ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਰੋਕਣ ਲਈ ਭਾਵੇਂ ਕਿ ਪੰਜਾਬ ਸਰਕਾਰ ਲਗਾਤਾਰ ਸਖਤੀ ਦੇ ਵਿੱਚ ਹੈ, ਪਰ ਇਸ ਦੇ ਬਾਵਜੂਦ ਵੀ ਕਈ ਮਹਿਕਮੇ ਦੇ ਵਿੱਚ ਕਈ ਅਫਸਰ ਭ੍ਰਿਸ਼ਟਾਚਾਰ ਰਿਸ਼ਵਤ ਲੈਣ ਤੋਂ ਬਾਜ਼ ਨਹੀਂ ਆ ਰਹੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਤੋਂ, ਜਿੱਥੇ ਕਿ ਵਿਜੀਲੈਂਸ ਬਿਊਰੋ ਕੋਲ ਇੱਕ ਸ਼ਿਕਾਇਤ ਇੱਕ ਵਿਅਕਤੀ ਨੇ ਕੀਤੀ ਸੀ ਕਿ ਪਟਵਾਰੀ ਜੋ ਕਿ ਉਹਨਾਂ ਦੇ ਵਿਰਾਸਤੀ ਇੰਤਕਾਲ ਦੋ ਮਰਲੇ ਦਾ ਵਿਰਾਸਤੀ ਇੰਤਕਾਲ ਲਈ ਛੇ ਹਜ਼ਾਰ ਰੁਪਏ ਦੀ ਮੰਗ ਕਰ ਰਿਹਾ ਸੀ, ਤਾਂ ਪੰਜ ਹਜ਼ਾਰ ਰੁਪਏ ਦੇ ਵਿੱਚ ਡੀਲ ਖਤਮ ਹੋਈ ਸੀ। ਤਾਂ ਦੋ ਹਜ਼ਾਰ ਰੁਪਏ ਪਟਵਾਰੀ ਨੇ ਪਹਿਲਾਂ ਲਿਆ ਤਾਂ ਤਿੰਨ ਹਜ਼ਾਰ ਰੁਪਇਆ ਪਰ ਵਿਰਾਸਤੀ ਇੰਤਕਾਲ ਕਰਨ ਤੋਂ ਬਾਅਦ ਦੀ ਮੰਗ ਕਰ ਰਿਹਾ ਹੈ। ਤਾਂ ਇਸ ਨੂੰ ਲੈ ਕੇ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾਇਆ ਤਾਂ ਦੱਸਿਆ ਜਾ ਰਿਹਾ ਕਿ ਤਿੰਨ ਹਜ਼ਾਰ ਰੁਪਏ ਦੇ ਕੇ ਜਦੋਂ ਉਸ ਵਿਅਕਤੀ ਨੂੰ ਭੇਜਿਆ ਤਾਂ ਪਟਵਾਰੀ ਦਾ ਕਰਿੰਦਾ ਪੈਸੇ ਲੈਂਦਾ ਹੋਇਆ ਰੰਗੇ ਹੱਥੀਂ ਕਾਬੂ ਕਰ ਲਿਆ ਤੇ ਪਟਵਾਰੀ ਮੌਕੇ ਤੋਂ ਭੱਜਣ ਵਿੱਚ ਫਰਾਰ ਹੋ ਗਿਆ। ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਸ਼ਹੀਦ ਭਗਤ ਸਿੰਘ ਨਗਰ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪਟਵਾਰੀ ਦੇ ਕਰਿੰਦੇ ਜਿਹੜੇ ਰੱਖੇ ਹੁੰਦੇ ਨੇ ਉਹ ਸਿੱਧੇ ਜਿਹੜੇ ਲੋਕਾਂ ਤੋਂ ਪੈਸੇ ਲੈਂਦੇ ਨੇ ਤਾਂ ਪਟਵਾਰੀ ਦੀ ਜੇਬ ਦੇ ਵਿੱਚ ਜਾਂਦੇ ਨੇ। ਤੇ ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਜੀਲੈਂਸ ਬਿਊਰੋ ਨੇ ਮਾਮਲਾ ਦਰਜ ਕਰ ਲਿਆ। ਪਟਵਾਰੀ ਨੂੰ ਗ੍ਰਿਫਤਾਰ ਕਰਨ ਲਈ ਲਗਾਤਾਰ ਛਾਪੇਮਾਰੀ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਭਾਵੇਂ ਲਗਾਤਾਰ ਸਖਤ ਨਿਰਦੇਸ਼ ਦਿੱਤੇ ਹੋਏ ਨੇ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ, ਪਰ ਅਜੇ ਵੀ ਕਈ ਮਹਿਕਮਿਆਂ ਦੇ ਵਿੱਚ ਇਸ ਤਰੀਕੇ ਨਾਲ ਭ੍ਰਿਸ਼ਟਾਚਾਰ ਧੜੱਲੇਦਾਰ ਚੱਲ ਰਿਹਾ। ਪਰ ਲੋਕ ਜਾਗਰੂਕ ਹੋ ਚੁੱਕੇ ਨੇ, ਲੋਕਾਂ ਨੂੰ ਪਤਾ ਹੈ ਕਿ ਕਿੰਨੀ ਫੀਸ ਲੱਗਦੀ ਹੈ, ਕਿੰਨੇ ਪੈਸੇ ਜਿਹੜੇ ਇਹ ਜਾਣਬੁੱਝ ਕੇ ਰਿਸ਼ਵਤ ਲਈ ਮੰਗ ਕਰ ਰਹੇ ਨੇ। ਤੇ ਸ਼ਿਕਾਇਤ ਵਿਜੀਲੈਂਸ ਬਿਊਰੋ ਕੋਲ ਕੀਤੀ ਹੈ ਤਾਂ ਵਿਜੀਲੈਂਸ ਬਿਊਰੋ ਵੱਲੋਂ ਦੱਸਿਆ ਕਿ ਸਮੇਂ-ਸਮੇਂ ਸਿਰ ਅਸੀਂ ਇਸ ਤਰੀਕੇ ਦੀ ਕਾਰਵਾਈਆਂ ਕਰਦੇ ਰਹਿੰਦੇ ਹਾਂ। ਤਾਂ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਤੁਹਾਨੂੰ ਦਿਖਾ ਰਹੇ ਹਾਂ ਤਸਵੀਰ, ਜਿੱਥੇ ਕਿ ਤੁਸੀਂ ਦੇਖੋ ਕਿ ਪਟਵਾਰੀ ਦਾ ਕਰਿੰਦਾ ਮੌਕੇ ਤੋਂ ਗ੍ਰਿਫਤਾਰ ਕਰ ਲਿਆ। ਤਾਂ ਇਸ ਤਰੀਕੇ ਦੀਆਂ ਤਸਵੀਰਾਂ ਪੰਜਾਬ ਭਰ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਆਉਂਦੀਆਂ ਨੇ। ਕਈ ਜਗ੍ਹਾ ਕਾਰਵਾਈ ਹੁੰਦੀ ਹੈ ਪਰ ਕਈ ਜਗ੍ਹਾ ਨਹੀਂ ਹੁੰਦੀ। ਪਰ ਕਿਤੇ ਨਾ ਕਿਤੇ ਹੁਣ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਨੇ ਸਖਤੀ ਕੀਤੀ ਹੈ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਇਸ ਤਰੀਕੇ ਦੇ ਰਿਸ਼ਵਤਖੋਰ ਭ੍ਰਿਸ਼ਟਾਚਾਰੀ ਅਫਸਰ ਫੜੇ ਜਾਣਗੇ। ਇਸ ਨੂੰ ਲੈ ਕੇ ਜਿਨ੍ਹਾਂ ਵਿਅਕਤੀ ਨੇ ਸ਼ਿਕਾਇਤ ਦਰਜ ਕਰਵਾਈ ਸੀ ਜਾਂ ਜਿਨ੍ਹਾਂ ਨੇ ਇਸ ਪਟਵਾਰੀ ਦੇ ਕਰਿੰਦੇ ਨੂੰ ਫੜਾਇਆ, ਉਹਨਾਂ ਵੱਲੋਂ ਕੀ ਕਿਹਾ ਪਹਿਲਾਂ ਤੁਸੀਂ ਉਹ ਵੀ ਸੁਣੋ।
ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਹਰਮੇਲ ਸਿੰਘ, ਪਿੰਡ ਮੇਰਾ ਸ਼ੋਕਰਾ।
ਤੇ ਅੱਜ ਅੱਜ ਜਿਹੜਾ ਤੁਸੀਂ ਪਟਵਾਰੀ ਫੜਾਇਆ, ਕੀ ਕੀ ਇਹਦਾ ਨਾਂ ਸੀ ਤੇ ਕੀ ਗੱਲ ਹੋਈ ਸੀ ਜੀ?
ਇਹ ਇਹ ਮੇਰਾ ਛੋਟਾ ਵੀਰ ਆ ਪ੍ਰਦੀਪ, ਤੇ ਇਹ ਬੰਦੇ ਦੇ ਡੈਡੀ ਦੀ ਡੈਥ ਹੋ ਗਈ ਸੀ ਡੇਢ ਕੁ ਮਹੀਨਾ ਪਹਿਲਾਂ।
ਜੀ।
ਉਹ ਇੰਤਕਾਲ ਲਈ ਡੇ ਇਹ ਦੋ ਮਰਲੇ ਦਾ ਇੰਤਕਾਲ ਚੜਾਉਣਾ ਸੀਗਾ ਸੱਤਾਂ ਦਿਨਾਂ, ਕੁਛ ਸਰਸਾਈਆਂ ਹੀ ਆਉਂਦੀਆਂ ਇਹਦੇ ਨਾਲ, ਉਹਨੇ ਦੀ ਜਗ੍ਹਾ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ ਜਿੰਨੇ ਇਹ ਛੇ ਹਜ਼ਾਰ ਦੀ ਡਿਮਾਂਡ ਕਰ ਰਿਹਾ ਸੀਗਾ।
ਜੀ।
ਤੇ ਬਾਅਦ ਦੇ ਵਿੱਚ ਹੌਲੀ ਹੌਲੀ ਲੈਸ ਕਹਿ ਰਿਹਾ, ਉਹਦੀ ਵੀਡੀਓ ਬਣੀ ਓ ਸਾਰੀ ਆਪਣੇ ਕੋਲ ਆ।
ਜੀ।
ਫਿਰ ਪੰਜ ਹਜ਼ਾਰ ਰੁਪਈਏ ਤੇ ਆ ਗਿਆ ਨਾ। ਪੰਜਾਂ ਦੇ ਵਿੱਚ ਦੋ ਹਜ਼ਾਰ ਇੱਕ ਕਿਸ਼ਤ ਦੇਤੀ, ਤਿੰਨ ਹਜ਼ਾਰ ਵਿਪਨ ਜੀ ਦੇ ਜੋ ਸਹਾਇਕ ਨੇ ਅੱਜ ਕਿਸ਼ਤ ਲਈ ਆ। ਤੇ ਹੁਣ ਵਿਪਨ ਜੀ ਫਰਾਰ ਦੱਸੇ ਜਾ ਰਹੇ ਆ, ਤੇ ਉਹਨਾਂ ਦਾ ਸਹਾਇਕ ਨੂੰ ਜਿੱਦਾਂ ਜੋ ਵੀ ਕਹਿ ਲਓ, ਤੇ ਉਹਨਾਂ ਨੂੰ ਵਿਜੀਲੈਂਸ ਲੈ ਚੁੱਕ ਜਾ ਚੁੱਕੀ ਆ। ਤੇ ਬਾਕੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ
ਕਦੋਂ ਕਦੋਂ ਪੈਸੇ ਦਿੱਤੇ ਸੀ ਤੁਸੀਂ ਇਹਨਾਂ ਨੂੰ ਜੀ?
ਇਹਨਾਂ ਨੂੰ ਆਪਾਂ ਪਰਸੋਂ ਦੋ ਹਜ਼ਾਰ ਰੁਪਈਆ ਦਿੱਤਾ, ਅੱਜ ਤਿੰਨ ਹਜ਼ਾਰ ਰੁਪਈਆ ਰੰਗੇ ਹੱਥੀ ਉਹਦੇ ਹੱਥ ਉੱਥੇ ਜੋ ਵੀ ਸਾਰਾ ਕੁਝ ਕਰਾ ਲਿਆ ਉਹਦਾ, ਧਵਾ ਲਿਆ ਤੇ ਰੰਗੇ ਹੱਥੀ ਆ ਸਾਰਾ ਕੁਝ ਇਹ।
ਜੀ।
ਤੇ ਜਾਣੀ ਬਾਕੀ ਆਪਣੇ ਅਫਸਰ ਦੱਸਣਗੇ। ਮੈਂ ਤਾਂ ਇਹ ਚਾਹੁੰਦਾ ਆ, ਮੈਂ ਅੱਗੇ ਵੀ ਦੋ ਤਿੰਨ ਅਫਸਰਾਂ ਦੇ ਜਾਣੀ ਕਿ ਜੁਆਇਨ ਕਰਾਏ ਆ, ਠੀਕ ਨਹੀਂ? ਇੱਕ ਕਾਨੂੰਗੋ ਸਾਹਿਬ ਸੀ, ਇੱਕ ਹੋਰ ਸੀ ਕੋਈ, ਚਲੋ ਦੱਸਾਂਗੇ ਫ੍ਰੀ ਟਾਈਮ। ਤੇ ਇਹਨਾਂ ਦੇ ਮੈਂ ਜਾਣੀ ਕਿ ਖਹਿੜੇ ਪਿਆ ਆ।
ਜੀ।
ਜਿੰਨੇ ਇਹ ਜਿਹੜੀ ਰਿਸ਼ਵਤਖੋਰ ਅਫਸਰ ਆ ਨਾ, ਉਹ ਕੋਈ ਵੀ ਰੈਂਕ ਦਾ ਹੋਵੇ, ਮੈਨੂੰ ਕੋਈ ਆ ਕੇ ਦੱਸੇ ਤੇ ਮੈਂ ਪੂਰੀ ਬਾਂਹ ਲਾਵਾਂਗਾ, ਹਰ ਤਰ੍ਹਾਂ ਮਦਦ ਕਰਾਂਗਾ।
ਜੀ।
ਪਰ ਜਿਹੜਾ ਰਿਸ਼ਵਤਖੋਰ ਆ, ਹੋਰ ਨਹੀਂ ਅਫ- ਅਫਸਰ ਨੂੰ ਕਿਸੇ ਨੂੰ ਗਲਤ ਕਹਿੰਦੇ, ਜਿਹੜਾ ਰਿਸ਼ਵਤਖੋਰ ਬੰਦਾ ਆ ਉਹਨੂੰ ਟੰਗੋ, ਪੈ ਜਾਓ ਹੱਥ ਧੋ ਕੇ ਮਗਰ ਉਹਨਾਂ ਦੇ। ਇਹ ਨਹੀਂ ਤਦੇ ਹੀ ਹਟਣਾ ਆ। ਇਹ ਤਨਖਾਹਾਂ ਨਾਲ ਨਹੀਂ ਰੱਜਦੇ, ਨੱਬੇ ਨੱਬੇ ਹਜ਼ਾਰ ਤਨਖਾਹ ਲੈਂਦੇ ਆ ਇਹ, ਉਹਨਾਂ ਨਾਲ ਨਹੀਂ ਰਜਾ ਆਉਂਦਾ ਇਹਨਾਂ ਨੂੰ।
ਹਾਂਜੀ।
ਤੇ ਬਾਕੀ ਆਪਾਂ ਡਟੇ ਹੋ ਆ।
ਤੁਹਾਨੂੰ ਕੀ ਲੱਗਦਾ ਇੱਥੇ ਬਿਨਾਂ ਕੰਮ ਤੋਂ, ਯਾਨੀ ਕਿ ਅ, ਬਿਨਾਂ ਰਿਸ਼ਵਤ ਦਿੱਤੇ ਹੋਏ ਕੰਮ ਨਹੀਂ ਹੁੰਦਾ ਇੱਥੇ?
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ।
ਹਰ ਕੰਮ ਦੇ ਪੈਸੇ ਲੱਗਦੇ ਆ ਜੀ?
ਹਰ ਕੰਮ ਦੇ ਇਹਨਾਂ ਨੇ ਪੈਸੇ, ਇਹਨਾਂ ਦੇ ਮੂੰਹ ਪੈ ਗਏ ਲੋਕਾਂ, ਆਪਾਂ ਜਨਤਾ ਨੇ ਨਾ ਇਹਨਾਂ ਨੂੰ ਦੇ ਦੇ ਕੇ ਚਮਲਾ ਲਿਆ।
ਜੀ।
ਕੁਝ ਲੋਕ ਆ ਜਿਹੜੇ ਆਪਾਂ ਕਹਿੰਦੇ ਵੀ ਜਲਦੀ ਇਹਨਾਂ ਕੋਲ ਪੈਸੇ ਦੇ ਕੇ ਕੰਮ ਕਰਾ ਲਓ, ਪਰ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀਰ ਜੀ, ਇਹਨਾਂ ਦਾ ਡਟ ਕੇ ਵਿਰੋਧ ਕਰੋ।
ਆ ਜਿਹੜੀ ਵਿਜੀਲੈਂਸ ਨੇ ਕਾਰਵਾਈ ਕੀਤੀ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਬਹੁਤ ਵਧੀਆ ਕਾਰਵਾਈ ਕੀਤੀ ਹੈ ਜੀ, ਇੱਦਾਂ ਹੀ ਹੋਣੀ ਚਾਹੀਦੀ ਹੈ।
ਇੱਦਾਂ ਹੋਣੀ ਚਾਹੀਦੀ ਹੈ?
ਜਿਹੜਾ ਆਉਂਦਾ ਨਾ ਉਹਨੂੰ ਡੰਗ ਦਿਓ, ਛੱਡੋ ਨਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ।